ਜੀਵਨ ਵਾਹਿਗੁਰੂ ਦੀ ਬਖਸ਼ੀ ਹੋਈ ਇੱਕ ਬਹੁਤ ਵਡਮੁੱਲੀ ਅਣਮੁੱਲੀ ਦਾਤ ਹੈ। ਇਹਦੀ ਸਮਝ ਮਨੁੱਖ ਨੂੰ ਗੁਰੂ ਤੋਂ ਬਿਨਾਂ ਨਹੀਂ ਆਉਂਦੀਗੀ। ਜਿੰਨਾ ਚਿਰ ਜੀਵ ਗੁਰੂ ਦੀ ਸ਼ਰਨ 'ਚ ਨਹੀਂ ਆਉਂਦਾ, ਇਹਨੂੰ ਭੇਤ ਨਹੀਂ ਆਉਂਦਾ। ਇੱਕ ਤਾਂ ਜਿਹੜਾ ਸੰਸਾਰ ਹੈ, ਇਹ ਮਾਇਆਵੀ ਹੈ। ਮਨੁੱਖ ਦੇ ਉੱਤੇ ਮਾਇਆਵੀ ਬੜੇ ਪ੍ਰਭਾਵ ਹੈ। ਮਾਇਆ ਦਾ ਮਤਲਬ ਕੇਵਲ ਦੌਲਤਾਂ ਨਹੀਂ ਗੀਆਂ, ਧਨ ਨਹੀਂ। ਮਾਇਆ ਦਾ ਮਤਲਬ ਇੱਕ ਪਰਦਾ ਵੀ ਹੁੰਦਾ। ਇਹ ਜਿਹੜੀ ਮਾਇਆ ਵਾ, ਇਹ ਇੱਕ ਪਰਦਾ। ਜਿਵੇਂ ਸੰਸਾਰ ਦੇ ਵਿੱਚ ਮਨੁੱਖ ਹੈ, ਆਪਾਂ ਦੁਨਿਆਵੀ ਜੀਵਨ ਹੈ, ਸਾਨੂੰ ਕਿੰਨੇ ਹੀ ਪੱਖਾਂ ਤੋਂ ਅੰਦਰ ਹੰਕਾਰ ਹੋ ਜਾਂਦਾ। ਕਈ ਵਾਰੀ ਮਨੁੱਖ ਨੂੰ ਭਾਸਦਾ ਵੀ ਮੈਂ ਬੜਾ ਸੁੰਦਰ ਐ, ਸੋਹਣਾ ਕਿੰਨਾ ਮੈਂ। ਕਈ ਵਾਰੀ ਲੱਗਦਾ ਵੀ ਮੈਂ ਕਿੰਨਾ ਸਿਆਣਾ ਵਾਂ। ਕਈ ਵਾਰੀ ਲੱਗਦਾ ਮਨੁੱਖ ਨੂੰ ਵੀ ਮੈਨੂੰ ਜ਼ਿਆਦੇ ਗਿਆਨ ਹੈ, ਮੈਂ ਪੜ੍ਹਿਆ ਲਿਖਿਆ ਜ਼ਿਆਦੇ ਐ, ਮੈਂ ਕਾਮਾ ਵੱਧ ਐ, ਮੈਂ ਮਿਹਨਤੀ ਐ। ਉਹ ਮਨੁੱਖ ਦੇ ਵਿੱਚ ਇਹ ਵਿਚਾਰਾਂ ਆਉਂਦੀਆਂ। ਪਰ ਜਦੋਂ ਗੁਰੂ ਜੀ ਕਿਰਪਾ ਕਰਦੇ ਆ, ਫਿਰ ਭੇਦ ਆਉਂਦਾ। ਫਿਰ ਉਹ ਕਹਿੰਦਾ ਵੀ ਮੈਂ ਅਣਜਾਣ ਐ, ਮੇਰੇ 'ਚ ਗੁਣ ਨਹੀਂ ਕੋਈ, ਮੈਂ ਬੇਸਮਝ ਐ। ਗੁਰੂ ਜੀ ਕਿਰਪਾ ਕਰਨ, ਮਹਾਰਾਜ ਸਮਝਾਉਣ, ਪਾਤਸ਼ਾਹ ਦੀ ਰਹਿਮਤ ਕਿਰਪਾ ਹੋਵੇ ਤਾਂ ਜੀਵਨ ਦਾ ਗਿਆਨ ਆਉਂਦਾ। ਇਸ ਤਰ੍ਹਾਂ ਸੰਗਤ ਦੇ ਵਿੱਚ ਆ ਕੇ ਹੀ ਮਨੁੱਖ ਨੂੰ ਇਹ ਅਣਮੁੱਲੀ ਤੇ ਬੜਮੁੱਲੀ ਜਿਹੜੀ ਦਾਤ ਆ ਨਾ ਜੀਵਨ, ਇਹਦਾ ਭੇਦ ਮਿਲਦਾ ਵਾ, ਭੇਦ ਆ। ਹੁਣ ਗੁਰੂ ਤੋਂ ਬਿਨਾ ਸਮਝ ਨਹੀਂ ਆਉਂਦੀ। ਮਹਾਰਾਜ ਇੱਕ ਸ਼ਬਦ 'ਚ ਕਹਿੰਦੇ, ਜੋ ਆਪਣਾ ਰੂਪ ਪਛਾਣ ਗਏ ਸੋ ਭੇਦ ਗੁਰੂ ਤੋਂ ਜਾਣ ਗਏ। ਜਿਨ੍ਹਾਂ ਨੇ ਆਪਣੇ ਆਪ ਨੂੰ ਪਛਾਣਿਆ ਨਾ, ਇਹ ਭੇਦ ਕੀਹਤੋਂ ਪਤਾ ਲੱਗਿਆ? ਗੁਰੂ ਤੋਂ ਜਾਣਿਆ। ਗੁਰੂ ਤੋਂ ਸਮਝ ਆਈ ਵੀ ਮੈਂ ਕੌਣ ਆ, ਕਿੱਥੋਂ ਆਇਆ, ਕੀ ਕਰਨ ਲਈ ਆਇਆ, ਮੇਰੇ ਕਰਮ ਕੀ ਹੈ, ਮੇਰੇ ਜੀਵਨ ਦਾ ਮਕਸਦ ਕੀ ਹੈ। ਗੁਰਸੰਗਤ ਜੀ, ਇਹ ਜਦੋਂ ਮਨੁੱਖ ਨੂੰ ਪਤਾ ਲੱਗਦਾ, ਫਿਰ ਉਹਦੀ ਜੀਵਨ ਦੀ ਅਵਸਥਾ ਬਦਲ ਜਾਂਦੀ ਹੈ। ਜਦੋਂ ਅਵਸਥਾ ਦੀ ਗੱਲ ਚੱਲਦੀ ਹੈ ਤਾਂ ਵੱਡੇ ਵੱਡੇ ਲੋਕਾਂ ਦੇ ਜੀਵਨ ਦੇ ਇਤਿਹਾਸ ਆਪਾਂ ਨੂੰ ਵਾਚਣੇ ਪੈਂਦੇ ਆ। ਹੁਣ ਬੜਾ ਕੌਣ ਹੈ? ਗੁਰਬਾਣੀ ਕਹਿੰਦੀ ਸਭ ਤੇ ਵੱਡਾ ਸਤਿਗੁਰੂ। ਨਾਨਕ ਜਿਨ ਕਲ ਰਾਖੀ ਮੇਰੀ। ਨਿਰੰਕਾਰ ਅਕਾਲ ਪੁਰਖ ਪਰਮੇਸ਼ਰ ਸਤਿਗੁਰੂ, ਉਹਦਾ ਰੂਪ ਵੱਡੇ ਆ। ਹੁਣ ਜਦੋਂ ਗੁਰੂਆਂ ਦੀ ਵਡਿਆਈ ਆਊਗੀ ਤੇ 10 ਗੁਰੂ ਹੈ, 10 ਗੁਰੂਆਂ ਦਾ ਜੀਵਨ ਇਤਿਹਾਸ ਪੜ੍ਹਨ ਦੇ ਨਾਲ ਮਨੁੱਖ ਨੂੰ ਆਪਣੇ ਜੀਵਨ ਦੀ ਕੀਮਤ ਦਾ ਪਤਾ ਲੱਗਦਾ, ਸਮਝ ਆਉਂਦੀ ਹੈ, ਕਿਉਂਕਿ ਗੁਰੂ ਨੇ ਸਾਨੂੰ ਸਮਝਾਉਣ ਲਈ ਉਹ ਸਮਰਪਿਤ ਹੋ ਕੇ ਕਾਰਜ ਕਰੇ ਆ।